ਅਨ ਸੁਖਬੀਰ ਬਾਦਲ ਜੀ ਨੇ ਬਲਵਿੰਦਰ ਸਿੰਘ ਪੁੰਦੜ ਨੂੰ ਆਪਣਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਸੁਖਬੀਰ ਬਾਦਲ ਜੀ ਘਬਰਾ ਕੇ ਡਰ ਕੇ ਉਹਨਾਂ ਨੇ ਇਸ ਕਦਮ ਤੇ ਚੁੱਕ ਲਿਆ ਕਿਉਂਕਿ ਕੱਲ ਪੰਜ ਸਿੱਖ ਸਹਿਬਾਨਾਂ ਦੀ ਅਕਾਲ ਤਖਬਾਦ ਦੇ ਜਥੇਦਾਰ ਦੀ ਨਿਗਰਾਨੀ ਹੇਠ ਜਿਹੜੀ ਬੈਠਕ ਹੋ ਰਹੀ ਹੈ ਉਸ ਤੋਂ ਸਾਫ ਜੈਹਰ ਹੁੰਦਾ ਹੈ ਕਿ ਅਗਰ ਕਾਲ ਤੱਕ ਸਾਭ ਦੇ ਜਥੇਦਾਰ ਸਾਹਿਬ ਨੇ ਕਿ ਉਹ ਗੰਭੀਰਤਾ ਨਾਲ ਵਿਚਾਰ ਕਰ ਲਿਆ ਤੇ ਫਿਰ ਬਈ ਰਾਮ ਨਹਿਮ ਨੂੰ ਮਾਫੀ ਦੇ ਮਾਮਲੇ ਅੰਦਰ ਨਾ ਸ਼ਰੋਮਣੀ ਕਮੇਟੀ ਨੂੰ ਦੋਸ਼ ਮੁਕਤ ਕੀਤਾ ਜਾ ਸਕਦਾ ਹੈ ਨਾ ਉਸ ਵਕਤੇ ਜਥੇਦਾਰਾਂ ਨੂੰ ਦੋਸ਼ ਮੁਕਤ ਦਿੱਤਾ ਜਾ ਸਕਦਾ ਹੈ ਤੇ ਨਾ ਹੀ ਬਾਦਲ ਪਰਿਵਾਰ ਉਤੋਂ ਸਪੇਅਰ ਹੋ ਸਕਦਾ ਅੱਜ ਸਖਬੀਰ ਬਾਦਲ ਨੇ ਅਦਾਦੂਰਾ ਫੈਸਲਾ ਸੁਣਾਇਆ ਜਿਦੇ ਚ ਉਹਨਾਂ ਨੇ ਕਿਹਾ ਕਿ ਮੈਂ ਕਾਰਿਆ ਕਰੀ ਪ੍ਰਧਾਨ ਨਿਯੁਕਤ ਕਰਦਾ ਹੈ ਬਈ ਥੋੜੇ ਦਿਨ ਖਲੋਜੋ ਸੁਖਬੀਰ ਬਾਦਲ ਜੀ ਤੁਹਾਨੂੰ ਪੂਰਾ ਪ੍ਰਧਾਨ ਨਿਯੁਕਤ ਕਰਨਾ ਪੈਣਾ ਔਰ ਤੁਹਾਨੂੰ ਲੋਕਾਂ ਕੋਲੋਂ ਮਾਫੀ ਮੰਗਣੀ ਪੈਣੀ ਹੈ